ਇਹੋ ਬੇਨਤੀ ਹੈ ਬਈ।
ਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕਉ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਮਨਾ ਗਾਫਲਾ, ਛੱਡ ਦੇ ਗਫਲਤਾ ਨੂੰ, ਤੂੰ ਕਦੇ ਸੋਚਦਾ ਨਾ ਕਿ ਤੇਰਾ ਫਰਜ਼ ਕੀ ਏ। ਘਾਟਾ 24,000 ਦਾ ਨਿੱਤ ਪੈਂਦਾ, ਐਦੂੰ ਵੱਧ ਫਿਰ ਹੋਵਣਾ ਹਰਜ ਕੀ ਏ। ਹੋ ਜਦ ਆਪਣੇ ਹੱਥੀਂ ਨਾ ਦਾਨ ਕਰਦਾ, ਅੱਗੇ ਵਾਸਤੇ ਲੱਭਦਾ ਕਰਜ਼ ਕੀ ਏ। ਜੇਕਰ ਗੁਰੂ ਉਪਦੇਸ਼ ਨੂੰ ਮੰਨਿਆ ਨਾ, ਤੈਨੂੰ ਹੋਰਾਂ ਨੇ ਸਕਣਾ ਵਰਜ ਕੀ ਏ। ਹੋ ਚੱਲ ਬੁੱਲ੍ਹੇ ਸ਼ਾਹ ਉੱਥੇ ਚੱਲੀਏ, ਜਿੱਥੇ ਲੋਕ ਅਕਲ ਦੇ ਅੰਨ੍ਹੇ, ਨਾ ਕੋਈ ਤੇਰੀ ਜਾਤ ਪਛਾਣੇ ਤੇ ਨਾ ਕੋਈ ਤੈਨੂੰ ਮੰਨੇ।
ਇਹਦੇ ਘਰ ਦੀ ਗੱਲ ਕਰਾਂਗੇ, ਨਾ ਬਲ ਨਾ ਕੋਈ ਛਲ ਕਰਾਂਗੇ। ਇਹਦੇ ਘਰ ਦੀ ਗੱਲ ਕਰਾਂਗੇ, ਨਾ ਬਲ ਨਾ ਕੋਈ ਛਲ ਕਰਾਂਗੇ। ਜਮਾ ਕਰਾਂਗੇ ਸਿੱਧੀ ਸਾਦੀ, ਨਹੀਂ ਕਰਦੇ ਗੱਲ ਗੋਲ। ਜੇ ਭਵ ਸਾਗਰ ਬਲ ਨਾ ਕੋਈ ਛਲ ਕਰਾਂਗੇ, ਜਮਾ ਕਰਾਂਗੇ ਸਿੱਧੀ ਸਾਦੀ, ਨਹੀਂ ਕਰਦੇ ਗੱਲ ਗੋਲ। ਜੇ ਭਵ ਸਾਗਰ ਤਰਨਾ ਐਸਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨਾ।
ਉਹ ਨਾ ਮਸਜਿਦ ਨਾ ਮੰਦਰ ਵਸਦਾ, ਉਹ ਤਾਂ ਆਪਣੇ ਅੰਦਰ ਵਸਦਾ। ਨਾ ਮਸਜਿਦ ਨਾ ਮੰਦਰ ਵਸਦਾ, ਉਹ ਤਾਂ ਸਭ ਦੇ ਅੰਦਰ ਵਸਦਾ। ਇਹ ਗੱਲ ਬਾਬਾ ਨਾਨਕ ਦੱਸਦਾ, ਇਹ ਗੱਲ ਬਾਬਾ ਨਾਨਕ ਦੱਸਦਾ, ਬਹਿ ਕੇ ਸੁਣ ਲੈ ਕੋਲ। ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਢੋਲ, ਜੇ ਭਵ ਸਾਗਰ ਤਰਨਾ ਪੂਰਾ ਮੁਰਸ਼ਿਦ ਢੋਲ, ਜੇ ਭਵ ਸਾਗਰ ਤਰਨਾ ਹੋ।
ਹੋ ਸੱਚ ਵੱਲ ਕਦਮ ਵਧਾ ਲੈ ਮਨ ਦਾ, ਸੁਰ ਵਿੱਚ ਤੂੰਬਾ ਕਰ ਲੈ ਤਨ ਦਾ, ਸੱਚ ਵੱਲ ਕਦਮ ਵਧਾ ਲੈ ਮਨ ਦਾ, ਸੁਰ ਵਿੱਚ ਤੂੰਬਾ ਕਰ ਲੈ ਤਨ ਦਾ। ਜੇਕਰ ਬੰਦਿਆ ਮੇਰੀ ਮੰਨਦਾ, ਵਾਹਿਗੁਰੂ ਵਾਹਿਗੁਰੂ ਬੋਲ। ਜੇ ਭਵ ਸਾਗਰ ਤਰਨਾ ਐਸਾ ਮੁਰਸ਼ਿਦ ਟੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਟੋਲ, ਜੇ ਭਵ ਸਾਗਰ ਤਰਨਾ ਹੋ।
ਉਹ ਜਾਂ ਫਿਰ ਵਿੱਚ ਜਲਾਂ ਦੇ ਡੁੱਬ ਜਾ, ਜਾਂ ਫਿਰ ਵਿੱਚ ਥਲਾਂ ਦੇ ਭੁੱਜ ਜਾ, ਜਾਂ ਫਿਰ ਵਿੱਚ ਥਲਾਂ ਦੇ ਭੁੱਜ ਜਾ, ਜਾਂ ਫਿਰ ਵਿੱਚ ਜਲਾਂ ਦੇ ਡੁੱਬ ਜਾ, ਜਾਂ ਫਿਰ ਵਿੱਚ ਸਮਾਧੀ ਰੁੱਝ ਜਾ, ਜਾਂ ਫਿਰ ਵਿੱਚ ਸਮਾਧੀ ਰੁੱਝ ਜਾ, ਵੇਖੀਂ ਨਾ ਅੱਖ ਖੋਲ੍ਹ। ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਟੋਲ, ਜੇ ਭਵ ਸਾਗਰ ਤਰਨਾ ਪੂਰਾ ਮੁਰਸ਼ਿਦ ਟੋਲ, ਜੇ ਭਵ ਸਾਗਰ ਤਰਨਾ ਹੋ।
ਹੋ ਜਿੰਨੇ ਤੇਰੇ ਸਾਕ ਸੰਬੰਧੀ ਹੋ, ਜਿੰਨੇ ਤੇਰੇ ਸਾਕ ਸੰਬੰਧੀ, ਆਖਰ ਤੋੜ ਲੈਣਗੇ ਸੰਧੀ। ਜਦੋਂ ਮੌਤ ਨੇ ਫੜ ਲਈ ਕੰਢੀ, ਖੜ੍ਹੇ ਰਹਿਣਗੇ ਕੋਲ। ਜੇ ਭਵ ਸਾਗਰ ਤਰਨਾ ਐਸਾ ਮੁਰਸ਼ਿਦ ਟੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਟੋਲ, ਜੇ ਭਵ ਸਾਗਰ ਤਰਨਾ ਹੋ।
ਉਹ ਤੇਰੇ ਨਾਲ ਜੀਹਨੇ ਵੀ ਲਾਈਆਂ, ਤੇਰੇ ਨਾਲ ਜੀਹਨੇ ਵੀ ਲਾਈਆਂ, ਦੁਨੀਆ ਨਾਲੋਂ ਤੋੜ ਵਗਾਹੀਆਂ। ਤੇਰੇ ਨਾਲ ਜੀਹਨੇ ਵੀ ਲਾਈਆਂ, ਦੁਨੀਆ ਨਾਲੋਂ ਤੋੜ ਵਗਾਹੀਆਂ। ਮਿਹਰ ਕਰੀਂ ਮਿਹਰਾਂ ਦਿਆ ਸਾਈਆਂ, ਮਿਹਰ ਕਰੀਂ ਮਿਹਰਾਂ ਦਿਆ ਸਾਈਆਂ, ਤਰਲੇ ਕਰੇ ਪੰਧੋਲ।
ਜੇ ਭਵ ਸਾਗਰ ਤਰਨਾ ਐਸਾ ਮੁਰਸ਼ਿਦ ਟੋਲ, ਜੇ ਭਵ ਸਾਗਰ ਤਰਨਾ ਐਸਾ ਸਤਿਗੁਰ ਟੋਲ, ਜੇ ਭਵ ਸਾਗਰ ਤਰਨਾ ਹੋ।